ਕਾਦੋ ਇਹ ਹੁਣੇ ਆਪਾਂ ਨੂੰ ਤਲਾਹ ਮਿਲੀ ਹੈ ਪੌਣੇ ਦੇ 10 ਵਜੇ ਕਿ ਕਾਦੀਆਂ ਚੁੰਗੀ ਤੇ ਕੋਈ ਇਨਸੀਡੈਂਟ ਹੋਇਆ ਜਿਸੇ ਗੋਲੀਆਂ ਚਲੀਆਂ ਇਮੀਡੀਏਟਲੀ ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚਲੀ ਹੈ ਉਥੋਂ ਲੈ ਕੇ ਸਿਵਲ ਹਸਪਤਾਲ ਆ ਗਿਆ ਜਿਸ ਚ ਇੱਕ ਪਤਾ ਲੱਗਾ ਕਰਨਵੀਰ ਦੀ ਡੈਥ ਹੋ ਗਈ ਆ ਇੱਕ ਲੇਡੀ ਆ ਉਹਨੂੰ ਇਮੀਡੀਏਟਲੀ ਉਹਦਾ ਨਾਮ ਤਾਂ ਨਹੀਂ ਮੰਨੂ ਅਜੇ ਪਤਾ ਉਹਨੂੰ ਅਮਨਦੀਪ ਦੇ ਰੈਫਰ ਕਰਤਾ ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸਤਾਨ ਦੇ ਬਿਆਨ ਲੇਡੀ ਦਾ ਨਾਮ ਕੀ ਹੈ ਲੇਡੀ ਦਾ ਨਾਮ ਮੰਨੂ ਅਜੇ ਨਾ ਕਹਿੰਦੇ ਕਿ ਜੱਗੂ ਨੂੰ ਨਹੀਂ ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ ਕਿਉਂਕਿ ਮੈਂ ਜਸਟ ਅਜੇ ਆਇਆ ਹੀ ਆ ਮੈਨੂੰ ਇਹ ਪੌਣੇ 10 ਵਜੇ ਮਿਲੀ ਆ ਪੂਰੇ ਮੈਂ 10 ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ ਉਸ ਕਾਰਪੀਓ ਗੱਡੀ ਦੇ ਵਿੱਚ ਅਜੇ ਕੋਈ ਕਲੀਅਰ ਨਹੀਂ ਆ ਬਾਕੀ ਜੋ ਉਹ ਬਿਆਨ ਲਿਖਾਉਂਦੇ ਉਹ ਫਾਈਟਿੰਗ ਇਨਸੀਡੈਂਟ ਹੋਇਆ ਕਿਦਾਂ ਵਾਏ ਇਹ ਤੇ ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ ਅਸੀਂ ਮੌਕੇ ਤੇ ਅਜੇ ਮੌਕੇ ਤੇ ਗਏ ਆ ਕਰਕੇ ਹੁਣ ਸਿਵਲ ਹਸਪੀਟਲ ਆਏ ਆ ਜਿਹੜੇ ਵੀ ਹੁੰਦੇ ਜਿਨ੍ਹਾਂ ਦੇ ਹੋਇਆ ਇਨਸੀਡੈਂਟ ਜਿਹੜਾ ਉਹਦੇ ਫਾਦਰ ਵੀ ਆ ਗਏ ਮੁੰਡੇ ਦੇ ਕਰਨਵੀਰ ਤੇ ਜਿਹੜਾ ਦੀ ਡੈਥ ਹੋਈ ਆ ਜੋ ਕਹਿੰਦੇ ਆ ਫਿਰ ਹਸਾਬ ਨਾ ਕਰਵਾਂਗੇ ਜੈ ਇਹਦੇ ਬਾਰੇ ਜੈ ਮੈਨੂੰ ਨਹੀਂ ਪਤਾ ਅਸੀਂ ਵੈਰੀਫਾਈ ਕਰਾਂਗੇ ਅੱਜ ਇੱਕ ਇੱਕ ਦੀ ਡੈਥ ਹੋਈ ਆ ਤੇ ਇੱਕ ਲੇਡੀ ਦੇ ਕਹਿੰਦੇ ਗੋਲੀਆਂ ਵੱਜੀਆਂ ਮੈਨੂੰ ਇੰਨਾ ਨਹੀਂ ਪਤਾ ਬਾਕੀ ਇਥੇ ਹਸਪਤਾਲ ਆਇਆ ਪੂਰੀ ਤਹਿਕੀਕਾਤ ਕਰਕੇ ਤਾਂ ਹੁੰਦਾ ਇਹਦੇ ਬਾਰੇ ਨਹੀਂ ਸਾਨੂੰ ਮੈਨੂੰ ਪਤਾ ਜੀ ਇਹ ਤਾਂ ਅਸੀਂ ਤੁਹਾਨੂੰ ਹੁਣੇ ਦੱਸਦੇ ਆ ਥੋੜੀ ਦੇਰ ਬਾਅਦ ਜਿਹੜੇ ਉਹ ਬਿਆਨ ਲਖਾਂਦੇ ਠੀਕ ਹੈ ਜਿਹੜੇ ਲੇਡੀ ਨੂੰ ਕਿੰਨੀਆਂ ਗੋਲੀਆਂ ਲੱਗੀਆਂ ਇਹਦੇ ਬਾਰੇ ਨਹੀਂ ਜੀ ਕਹਿ ਸਕਦੇ ਕਿਉਂਕਿ ਉਹ ਤੇ ਮੇਰੇ ਆਉਣ ਤੋਂ ਪਹਿਲਾਂ ਤੇ ਸਾਡੇ ਉਹ ਰੈਫਰ ਕਰਤੀ ਡਾਕਟਰਾਂ ਨੇ ਅਮਨਦੀਪ ਹਸਪੀਟਲ ਉੱਥੇ ਅਸੀਂ ਜਸਟ ਹੁਣੇ ਸਿਟੀ ਜਿਹੜਾ ਐਸਐਚਓ ਸੁਖਜਿੰਦਰ ਸਿੰਘ ਉਹਨੂੰ ਭੇਜਿਆ ਕਿ ਜਾ ਕੇ ਉੱਥੇ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਦੇਵੇ ਜਿਲੇ ਉੱਥੇ ਦਾਖਲ ਹੁੰਦੇ ਕਿ ਕੀ ਹੋਇਆ ਕਿੰਨੀਆਂ ਗੋਲੀਆਂ ਲੱਗੀਆਂ ਹਾਂਜੀ ਇਹਦੇ ਬਾਰੇ ਡਾਕਟਰ ਦੱਸਣਗੇ ਇੰਨਾ ਨਹੀਂ ਪਤਾ ਉਹਦੀ ਡੈਥ ਹੋ ਚੁੱਕੀ ਹੈ ਇਹ ਤੇ ਪੋਸਟਮੈਨ ਉਹ ਅਸਲ ਕੀ ਕੀ ਹੈ ਹਾਂ ਹੁਣ ਇਹ ਡੈੱਡ ਹਾਊਸ ਦੇ ਵਿੱਚ ਭੇਜੀ ਆ ਮੈਂ ਜਸਟ ਹੁਣੇ ਅਸੀਂ ਆਇਆ ਜਿਹੜੀ ਜਿਹੜੀ ਇੰਜਰਡ ਨਹੀਂ ਜਿਹੜੀ ਲੇਡੀ ਇਹ ਉਹਨੂੰ ਅਸੀਂ ਅਮਨਦੀਪ ਦੇ ਭੇਜਤਾ ਉਹ ਤੇ ਐਸਐਚਓ ਸਿਟੀ ਦੀ ਡਿਊਟੀ ਲਾਈ ਆ ਇਮੀਡੀਏਟਲੀ ਉੱਥੇ ਅਮਨਦੀਪ ਜਾਏਗਾ ਉੱਥੇ ਜਾ ਕੇ ਪੂਰੇ ਹਾਲਾਤ ਦੱਸੇ ਕਿ ਕਿੰਨੀ ਗੋਲੀਆਂ ਵੱਜੇ ਕੀ ਇਹਦੇ ਬਾਰੇ ਨਹੀਂ ਮੈਂ ਇਹਦੇ ਡਾਕਟਰ ਦੱਸਣਗੇ ਜੀ ਮੈਂ ਤਾਂ ਵੈਸੇ ਹੀ ਕਹਿ ਰਿਹਾ ਇਹ ਦੱਸ ਸਕਦੇ ਹੋ ਕਿ ਜਿਹੜੀ ਲੇਡੀ ਆ ਦੱਸੀ ਜਾ ਰਹੀ ਹੈ ਕਿ ਜਗਦੀਪ ਸਿੰਘ ਜੱਗੂ ਦੇ ਨਾਲ ਉਹਦੀ ਮਦਰ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ ਮੈਂ ਤਾਂ ਜਸਟ ਅਜੇ ਆਇਆ ਹਾਂ ਮੈਂ ਤਾਂ ਹੁਣ ਜੇਲੇ ਵੈਰੀਫਾਈ ਕਰਾਂਗੇ ਜਿਲੇ ਉਹ ਬਿਆਨ ਲਿਖਾਉਂਦੇ ਆ ਕਰਨਵੀਰ ਜਿਹੜਾ ਡੈਥ ਹੋਈ ਹੈ ਉਹਦੇ ਫਾਦਰ ਆ ਗਏ ਉਹ ਪੰਜਾਬ ਪੁਲਿਸ ਦੇ ਵਿੱਚ ਹੀ ਐਸਾ ਹੀ ਆ ਉਹ ਆ ਗਿਆ ਹੁਣ ਜੋ ਬਿਆਨ ਲਿਖਾਂਗੇ ਮੈਂ ਤਾਂ ਉਹਦੇ ਬਾਰੇ ਆਪਾਂ ਜੋ ਉਹ ਕਹਿ ਰਿਹਾ ਕਿ ਅਮਰਸਰ ਵਾਸੀ ਤਾਂ ਉਹ ਤਾਂ ਇਹਲੇ ਬੜੇ ਉਹ ਹੈ ਕਿ ਕਹਿੰਦੇ ਇੱਕ ਬੱਚਾ ਮਰਿਆ ਹੁੰਦਾ ਹੁੰਦੇ ਵਿੱਚ ਉਹ ਉਹਨੇ ਇਮੀਡੀਏਟਲੀ ਦੱਸਿਆ ਕਿ ਮੇਰੀ ਮੈਂ ਤਾਂ ਹੁਣੇ ਆਇਆ ਜੀ ਤੇ ਮੇਰੇ ਬੱਚੇ ਦੀ ਡੈਥ ਹੋ ਗਈ ਹੈ ਮੈਂ ਪੰਜਾਬ ਪੁਲਿਸ ਸੀ ਬੱਚੇ ਦੀ ਕਾਦੀਆਂ ਚੁੰਗੀ ਦੱਸਿਆ ਜੇ ਮੈਂ ਮੌਕੇ ਤੇ ਚੱਲਾਂ ਇਹ ਤਾਂ ਜਿਹੜਾ ਟਾਈਮ ਹੈ ਭੀੜ ਭੱਕਲ ਨਹੀਂ ਹੈ ਮਤਲਬ 10 ਪੌਣੇ ਇੱਕ 10 9:30 ਦੇ ਵਿੱਚ ਗੱਲ ਆ ਉਹ ਲਗਭਗ ਉਹਦੇ ਦੀ ਉਮਰ ਕਿੰਨੀ ਹੈ ਉਹਦੀ ਉਹਦੇ ਫਾਜ਼ਲ ਦੇ ਜੋ ਮਨੂੰ ਜਨਰਲ ਹੀ ਦੱਸਿਆ ਇਹੋ ਹੀ 30 35 ਸਾਲ ਦੀ ਬਈ ਐਗਜ਼ੈਕਟ ਮੰਨ ਨਹੀਂ ਪਤਾ 150 ਕਿ ਫਸਲਾ ਹੈ ਕਿ ਕੀ ਕੀ ਹੋਇਆ ਜੀ ਸਰ ਇਹ ਪੇਸ਼ੈਂਟ ਹੈ ਮੇਰੇ ਕੋਲ 9:25 ਦਾ ਟਾਈਮ ਤੇ ਆਏ ਆ ਤੇ ਇਹ ਪੇਸ਼ੈਂਟ ਗਨ ਸ਼ਾਟ ਇੰਜਰੀ ਦਾ ਹੈਗਾ ਪੇਸ਼ੈਂਟ ਸੀਰੀਅਸ ਹੈ ਕਾਫੀ ਤੇ ਇਹਨਾਂ ਦੇ ਦੋ ਤਿੰਨ ਗਨ ਸ਼ਾਟ ਦੀਆਂ ਇੰਜਰੀਸ ਹੈਗੀਆਂ ਇੱਕ ਲਿਪਸ ਤੇ ਆ ਫੇਸ ਤੇ ਆ ਇੱਕ ਛਾਤੀ ਦੇ ਲੱਗੀ ਆ ਲੈਫਟ ਸਾਈਡ ਤੇ ਲੱਗੇ ਦੋ ਪੇਟ ਦੇ ਲੱਗੇ ਇੰਜਰੀਸ ਲੱਗੀਆਂ ਗਨ ਸ਼ਾਟਸ ਦੀਆਂ ਲੇਡੀ ਜੀ ਉਮਰ ਕਿੰਨੀ ਹੈ ਸਾਹਿਬ ਇਹਨਾਂ ਦੀ ਇਹਨਾਂ ਦਾ ਨਾਮ ਹੈਗਾ ਹਰਜੀਤ ਕੌਰ ਏਜ ਐਜ ਪਰ ਕਾਰਡ ਜਿਹੜੀ ਇੱਥੇ ਲਿਖੀ ਆ 52 ইয়ারਸ ਦੇ ਬਾਊਟ ਹੈਗੇ। ਹਾਂ। ਅੱਛਾ ਕੀ ਹਾਲਾਤ ਨੇ ਇਹਨਾਂ ਦੇ? ਹਾਲਾਤ ਮਾਤਾ ਜੀ ਤੇ ਸੀਰੀਅਸ ਹਾਲਾਤ। ਇਹਨਾਂ ਦੀ ਇੰਜਰੀ ਕਾਫੀ ਜ਼ਿਆਦਾ ਹੈਗੀਆਂ ਤੇ ਬਲੀਡਿੰਗ ਕਾਫੀ ਹੋ ਚੁੱਕੀ ਆ। ਹਾਂਜੀ। ਜਿਹੜਾ ਬੰਦਾ ਵੀ ਤੁਹਾਨੂੰ ਜਿਹੜੀ ਗੋਲੀ ਲੱਗੀ ਆ ਕਿੰਨੀ ਕੀ ਦੇਰ ਬਾਅਦ ਟ੍ਰੀਟਮੈਂਟ ਹੋ ਸਕਦੀ? ਮੈਨੂੰ ਇਦਾਂ ਜੋ ਲੱਗਦਾ ਕਿ ਲੱਗੀ ਹੋਈ ਹੈ ਘਟਨਾ ਲੱਗੀ ਦੀ ਆ ਸਿਵਲ ਹਸਪੀਟਲ ਤੇ ਲੱਗੀ ਦੀ ਘਟਨਾ। ਇਹ ਵਿਦਨ 5 ਤੋਂ 10 ਮਿੰਟ ਦੇ ਵਿੱਚ ਆ ਚੁੱਕੇ ਸਾਡੇ ਕੋਲ ਇੱਕ ਡੈਡ ਬੋਡੀ ਵੀ ਆਈ ਹੈ। ਹਾਂਜੀ ਇੱਕ ਡੈਡ ਬੋਡੀ ਵੀ ਆਈ ਹੈ ਸਾਡੇ ਕੋਲ। ਉਹਦਾ ਨਾਮ ਹੈਗਾ ਸਾਡੇ ਕੋਲ ਆਪਣਾ ਕਰਨਵੀਰ ਸਿੰਘ। ਕਰਨਵੀਰ ਸਿੰਘ ਦਾ 30 ਸਾਲ ਉਮਰ ਹੈ ਇਹਨਾਂ ਦੀ। ਇਹ ਕਿਹਦਾ ਪਿੰਡ ਦੀ ਹੈ? ਪਖਾਰੀ ਵਾਲ। ਨਹੀਂ ਪਖਾਰੀ ਵਾਲ ਨਹੀਂ ਪਿੱਖੋ ਵਾਲੀ। ਪਿੱਖੋ ਵਾਲੀ। ਪਿੱਖੋ ਵਾਲੀ। ਜਿਹੜੀ ਲੇਡੀ ਉਹਦਾ ਉਹਦਾ ਪਿੰਡ ਦਾ ਨਾਮ ਕੀ ਹੈ? ਭਗਵਾਨ। ਲੇਡੀ ਦਾ ਨਾਮ ਭਗਵਾਨਪੁਰ ਪਿੰਡ ਦਾ ਭਗਵਾਨ ਭਗਵਾਨ। ਹਾਂਜੀ ਇਹ ਜਿਹੜੇ ਗਨ ਸ਼ਾਟ ਆਇਆ ਕਰੋ ਬੈਕ ਆਇਆ ਉਹਦੇ ਕਿੰਨੀਆਂ ਗੋਲੀਆਂ ਲੱਗੀਆਂ ਬੇਟਾ ਇਹਨਾਂ ਦੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ ਨਾ ਤਾਂ ਮਾ ਕਰਨਦੀਪ ਸਿੰਘ ਇਹਨਾਂ ਦੇ ਤਿੰਨ ਮੇਨ ਜਿਹੜੀਆਂ ਗਨ ਸ਼ਾਟ ਇੰਜਰੀਜ਼ ਹੈਗੀਆਂ ਇੱਕ ਇਹਨਾਂ ਦੇ ਫੇਸ ਤੇ ਆ ਗਨ ਸ਼ਾਟ ਮੇਨ ਉਸ ਤੋਂ ਬਾਅਦ ਇਹਨਾਂ ਦੇ ਰਾਈਟ ਆਰਮ ਤੇ ਹੈਗੀ ਆ ਇੱਕ ਪੇਟ ਦੇ ਸੱਜੇ ਪਾਸੇ ਹੈਗੀ ਆ ਇਸ ਤੋਂ ਇਲਾਵਾ ਛੋਟੀਆਂ ਜਿਹੜੀਆਂ ਛੋਟੀਆਂ ਵੀ ਹੈਗੀਆਂ ਇਹਨਾਂ ਦੀਆਂ ਇੰਜਰੀਜ਼ ਜਿਵੇਂ ਮਤਲਬ ਸ਼ਰੇਟ ਆਈਕ ਹੁੰਦੀਆਂ ਉਹ ਵੀ ਇਹਨਾਂ ਦੇ ਇੱਕ ਮੱਥੇ ਤੇ ਆ ਦੋ ਪੇਟ ਤੇ ਅਲੱਗ ਹੈਗੀਆਂ ਇਹ ਲੀਡੀ ਚੱਕਣੀ ਉਹਦੇ ਪੁਨੀਆ ਪਾਉਂਦੇ ਉਹਨਾਂ ਦੇ ਚਾਰ ਮੇਨ ਇੰਜਰੀਜ਼ ਆ ਜਿਹੜੀਆਂ ਨੋਟ ਕੀਤੀਆਂ ਗਈਆਂ ਮੈਂ ਇਸ ਵੇਲੇ ਨੋਟ ਕਰ ਲਈਆਂ ਚਾਰ ਇੰਜਰੀਜ਼ ਮੇਨ ਨੇ ਆ ਇਹ ਕਿਹੜੀ ਗੱਲ ਇੱਕ ਫੇਸ ਤੇ ਆ ਉਹਨਾਂ ਦੇ ਇੱਕ ਛਾਤੀ ਦੇ ਖੱਬੇ ਪਾਸੇ ਦੋ ਪੇਟ ਦੇ ਸੱਜੇ ਪਾਸੇ ਆ ਹਲਾ ਤੇ ਮਾਤਾ ਜੀ ਤੇ ਸੀਰੀਅਸ ਆ ਦੱਸਿਆ ਤੁਹਾਨੂੰ ਪਹਿਲਾਂ ਵੀ ਮੈਂ ਇਹ ਸੀਰੀਅਸ ਆ ਜਿਹੜਾ ਦੂਸਰਾ ਉਹਦੀ ਤੇ ਡੈਥ ਹੋ ਚੁੱਕੀ ਆ ਉਹ ਹਾਰਟੀਕਲ ਬਰਾਉਡ ਡੈਟੀ ਆ ਆ ਦੇਖੋ ਹਾਂਜੀ ਪੂਨ ਪਾਈ ਤੇ ਲੱਗੇ ਹਾਂਜੀ